ਪਿਛਲੇ ਦਿਨੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਚੋਣਾਂ ਨੂੰ ਲੈ ਕੇ ਗੱਲ ਨਾਭਾ ਹਲਕੇ ਦੀ ਕਰ ਰਹੇ ਹਾਂ, ਜਿੱਥੋਂ ਕਿ BDPO ਨਾਭਾ ਤੇ ਅਕਾਲੀ ਦਲ, ਕਾਂਗਰਸ ਨੇ ਵੱਡੇ ਇਲਜ਼ਾਮ ਲਗਾਏ ਸਨ ਕਿ NOC ਜਾਰੀ ਨਹੀਂ ਕੀਤੀ ਜਾ ਰਹੀ, ਜਿੱਥੇ ਕਿ BDPO ਨਾਭਾ ਦੇ ਬੋਲ ਵੀ ਵਿਗੜ ਚੁੱਕੇ ਸਨ ਕਿ ਉਮੀਦਵਾਰ ਨਹੀਂ ਮਿਲ ਰਹੇ ਵਿਰੋਧੀਆਂ ਨੂੰ, ਤੇ ਵਿਰੋਧੀਆਂ ਵੱਲੋਂ ਚੋਣ ਕਮਿਸ਼ਨ ਪੰਜਾਬ ਨੂੰ ਸ਼ਿਕਾਇਤ ਕੀਤੀ ਗਈ ਸੀ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਉਹਨਾਂ ਦਾ ਅੱਜ ਤਬਾਦਲਾ ਕਰ ਦਿੱਤਾ ਤੇ ਵੱਡਾ ਐਕਸ਼ਨ ਲਿਆ ਗਿਆ ਚੋਣ ਕਮਿਸ਼ਨ ਪੰਜਾਬ ਵੱਲੋਂ, ਕਿਉਂਕਿ ਬਲਾਕ ਸੰਮਤੀ ਤੇ ਪੰਚਾਇਤੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਨੂੰ ਲੈ ਕੇ BDPO Nabha ਤੇ ਵੱਡੇ ਸਵਾਲ ਉੱਠੇ ਸਨ ਤੇ ਤਬਾਦਲਾ ਹੋਇਆ। ਤੇ ਅਸੀਂ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨਾਲ ਵੀ ਫੋਨ ਲਾਈਨ ਤੇ ਗੱਲਬਾਤ ਕਰਦੇ ਹਾਂ। ਸਾਬਕਾ ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤਬਾਦਲਾ, ਚੋਣ ਕਮਿਸ਼ਨ ਦਾ ਵੱਡਾ ਫੈਸਲਾ ਆਇਆ?
ਮੈਂ ਸਮਝਦਾ ਕਿ ਜਿਹੜੇ ਅਫਸਰ ਕਿਸੇ ਵੀ ਪਾਰਟੀ ਦੇ ਪੱਖ 'ਚ ਜਾਣਗੇ ਜਾਂ ਸਰਕਾਰ ਦੇ ਪੱਖ 'ਚ ਜਾਣਗੇ, ਆਪਣੀ ਚੋਣਾਂ ਦੀ ਡਿਊਟੀ ਤੋਂ ਕੁਤਾਹੀ ਕਰਨਗੇ, ਤਾਂ ਮੈਂ ਸਮਝਦਾ ਕਿ ਚੋਣ ਕਮਿਸ਼ਨ ਨੇ ਵਧੀਆ ਫੈਸਲਾ ਕੀਤਾ। ਅਗਰ ਉਹਨਾਂ ਨੇ ਆਨਾਕਾਨੀ ਆਪਣੀ ਡਿਊਟੀ 'ਚ ਕੀਤੀ ਹੈ, ਲੋਕਾਂ ਨੂੰ ਜਵਾਬ ਦਿੱਤਾ NOC ਤੋਂ, ਤੇ ਜਿਹੜੇ ਬਣਦੇ ਕੰਮ ਸੀ ਨਹੀਂ ਕੀਤੇ, ਤੇ ਉਹ ਚੋਣ ਕਮਿਸ਼ਨ ਦੀ ਡਿਊਟੀ ਬਣਦੀ ਸੀ, ਉਹਨਾਂ ਨੂੰ ਬਦਲ ਦਿੱਤਾ ਗਿਆ ਹੈ। ਮੈਂ ਸਮਝਦਾ ਕਿ ਇਸ ਅਫਸਰਾਂ ਨੂੰ ਸਮਝ ਆਉਣਾ ਚਾਹੀਦਾ ਹੈ ਕਿ ਜਿਹੜੀ ਇਲੈਕਸ਼ਨ ਹੈ, ਇਹ ਨਿਰਪੱਖ ਹੈ, ਇਹ ਜਨਤਾ ਦਾ ਫੈਸਲਾ ਹੁੰਦਾ ਹੈ। ਤੁਸੀਂ ਆਪਣੀਆਂ ਡਿਊਟੀਆਂ ਨਿਭਾਓ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਆ ਫਲਾਣੀ ਪਾਰਟੀ ਨਾਲ ਖੜ ਗਏ ਜਾਂ ਸਰਕਾਰ ਨਾਲ ਖੜ ਗਏ ਜਾਂ ਕਿਤੇ ਹੋਰ ਖੜ ਗਏ। ਇਹ ਮੈਂ ਸਮਝਦਾ ਚੋਣ ਕਮਿਸ਼ਨ ਦਾ ਫੈਸਲਾ ਵਧੀਆ ਹੋਇਆ ਔਰ ਸਾਰੇ ਅਫਸਰਾਂ ਨੂੰ ਇਸ ਗੱਲ ਦੇ ਕੰਨ ਵੀ ਹੋਣੇ ਚਾਹੀਦੇ ਨੇ, ਜਿਹੜਾ ਕੋਈ ਡਿਊਟੀ ਕੁਤਾਹੀ ਕਰੇਗਾ, ਉਹਦੇ ਨਾਲ ਇਲੈਕਸ਼ਨ ਕਮਿਸ਼ਨ ਇਹੀ ਆਪਣੀ ਜੋ ਬਣਦੀ ਕਾਰਵਾਈ ਕਰ ਸਕਦਾ ਹੈ।
ਬਿਲਕੁਲ, ਨਾਭਾ ਹਲਕੇ ਦੇ ਵਿੱਚ ਇੱਕ ਆਫੀਸਰ ਤੇ ਵੱਡੀ ਕਾਰਵਾਈ ਹੈ ਜਿਹੜੀ ਚੋਣ ਕਮਿਸ਼ਨ ਵੱਲੋਂ ਧਰਮਸੋਤ ਜੀ ਕੀਤੀ ਗਈ ਆ, ਉਸ ਨੂੰ ਲੈ ਕੇ ਲੱਗ ਰਿਹਾ ਤੁਹਾਨੂੰ ਵੀ ਹੁਣ ਨਿਰਪੱਖ ਚੋਣ ਹੋਵੇਗੀ?
ਬਿਲਕੁਲ ਨਿਰਪੱਖ ਹੋਏਗੀ, ਸਾਨੂੰ ਯਕੀਨ ਹੈ ਚੋਣ ਕਮਿਸ਼ਨ ਤੇ, ਔਰ ਮੇਰੀ ਬੇਨਤੀ ਵੀ ਹੈ ਚੋਣ ਕਮਿਸ਼ਨ ਨੂੰ ਨਿਰਪੱਖ ਤੌਰ ਤੇ ਜਨਤਾ ਤੇ ਫੈਸਲਾ ਛੱਡਣਾ ਚਾਹੀਦਾ ਹੈ। ਜਨਤਾ ਜਿਹਨੂੰ ਵੋਟਾਂ ਪਾਉਂਦੀ ਹੈ ਉਹ ਜਿੱਤ ਜਾਏ, ਜਿਹਨੂੰ ਨਹੀਂ ਪਾਉਂਦੀ ਨਾ ਜਿੱਤੇ, ਇਹ ਜਨਤਾ ਤੇ ਫੈਸਲਾ ਛੱਡਣਾ ਚਾਹੀਦਾ।
ਹਾਂ ਬਿਲਕੁਲ, ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਚੋਣ ਕਮਿਸ਼ਨ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਤੇ ਅਸੀਂ ਅਕਾਲੀ ਦਲ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅਕਾਲੀ ਦਲ ਦੀ ਵੱਡੀ ਕੰਪਲੇਂਟ ਸੀ। ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਨਾਭਾ ਤੋਂ ਮੱਖਣ ਸਿੰਘ ਲਾਲਕਾ, ਉਹਨਾਂ ਨਾਲ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦਾ ਫੋਨ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇਕਰ ਉਹਨਾਂ ਦਾ ਫੋਨ ਉਹ ਚੁੱਕਦੇ ਨੇ ਤਾਂ ਬਿਲਕੁਲ ਪਤਾ ਲੱਗ ਸਕੇਗਾ। ਉਹਨਾਂ ਦਾ ਰਿਐਕਸ਼ਨ ਲੈਣਾ ਜ਼ਰੂਰੀ ਆ, ਲਾਲਕਾ ਦਾ ਰਿਐਕਸ਼ਨ ਲੈਣਾ ਬਹੁਤ ਜ਼ਰੂਰੀ ਆ। ਬਿਲਕੁਲ ਬੈਲ ਜਾ ਰਹੀ ਆ।
ਬਿਲਕੁਲ, ਚੋਣ ਕਮਿਸ਼ਨ ਨੇ ਵੱਡੀ ਕਾਰਵਾਈ ਕੀਤੀ ਆ। ਨਾਭਾ ਦੀ BDPO ਨਾਭਾ ਦਾ ਤਬਾਦਲਾ ਜਿਹੜਾ ਕਰ ਦਿੱਤਾ ਗਿਆ, ਕਿਉਂਕਿ ਚੋਣਾਂ ਦੌਰਾਨ ਐਨਓਸੀਆਂ ਜਾਰੀ ਨਹੀਂ ਹੋ ਰਹੀਆਂ ਸੀ। ਅਕਾਲੀ ਦਲ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਪੰਜਾਬ ਰਾਜ ਚੋਣ ਕਮਿਸ਼ਨ ਨੂੰ, ਪਰ ਉਹਨਾਂ ਤੋਂ ਸਖਤ ਸਖਤ ਫੈਸਲਾ ਜਿਹੜਾ ਚੋਣ ਕਮਿਸ਼ਨ ਪੰਜਾਬ ਵੱਲੋਂ ਲਿਆ ਗਿਆ। ਅਕਾਲੀ ਦਲ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਮੱਖਣ ਸਿੰਘ ਲਾਲਕਾ ਸਾਡੇ ਨਾਲ ਜੁੜ ਚੁੱਕੇ ਨੇ। ਲਾਲਕਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਰਾਜ ਚੋਣ ਕਮਿਸ਼ਨ ਦੇ ਇਸ ਸਖਤ ਫੈਸਲੇ ਨੂੰ?
ਮੈਂ ਧੰਨਵਾਦ ਕਰਨਾ ਚਾਹੁੰਦਾ ਚੋਣ ਕਮਿਸ਼ਨ ਦਾ ਤੇ ਸਾਡੇ ਅਰਸ਼ਦੀਪ ਕਲੇਰ ਜੀ ਦਾ, ਕਿਉਂਕਿ ਜਿਸ ਦਿਨ ਇਹ ਬੀਬੀ BDPO ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, 2 ਦਿਨ ਧੱਕਾ ਕਰਦੀ ਰਹੀ, ਤੇ ਚੋਣ ਕਮਿਸ਼ਨ ਦੇ ਨਾਲ ਮੇਰੀ ਵੀਡੀਓ ਕਾਨਫਰੰਸ ਰਾਹੀਂ ਗੱਲ ਹੋਈ, ਕਾਲਿੰਗ ਨਾਲ, ਤੇ ਨਾਲ ਸੀਗੇ ਸਾਡੇ ਅਰਸ਼ਦੀਪ ਕਲੇਰ ਜੀ। ਸੋ ਮੈਂ ਚੋਣ ਕਮਿਸ਼ਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਥੋੜਾ ਲੇਟ ਕੀਤਾ, ਪਰ ਬੜਾ ਦਰੁਸਤ ਫੈਸਲਾ ਕੀਤਾ, ਕਿਉਂਕਿ ਅੱਜ ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਉੱਠਦਾ ਜਾ ਰਿਹਾ, ਕਿਉਂਕਿ ਇਹ ਸਰਕਾਰ ਜਗ੍ਹਾ ਜਗ੍ਹਾ ਤੇ ਧੱਕਾ ਕਰਵਾਉਂਦੀ ਹੈ। BDPO ਨੇ ਪਹਿਲਾਂ ਸਾਡੀਆਂ NOC ਦੇ ਵਿੱਚ ਪ੍ਰੋਬਲਮ ਖੜੀ ਕੀਤੀ, ਉਸ ਤੋਂ ਬਾਅਦ ਸਾਡੀਆਂ ਫਾਈਲਾਂ ਦੇ ਉੱਪਰ ਜਾਅਲੀ ਨੋਟਿੰਗ ਲਾ ਕੇ ਸਾਡੇ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਮੈਂ ਚੋਣ ਕਮਿਸ਼ਨ ਨੂੰ ਆਨਲਾਈਨ ਗੱਲ ਕੀਤੀ ਤੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਤੇ ਸਾਡੇ ਕਲੇਰ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹ ਤਗੜੀ ਲੜਾਈ ਲੜ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਦੀ ਜਿੱਤ ਕਰਾਈ ਹੈ ਤੇ ਲੋਕਾਂ ਨੂੰ, ਨਾਭੇ ਦੇ ਲੋਕਾਂ ਨੂੰ ਸਕੂਨ ਮਹਿਸੂਸ ਹੋਇਆ ਹੈ, ਜਿਹੜਾ ਕਿ ਲੋਕਾਂ ਨੂੰ ਇਨਸਾਫ ਮਿਲਿਆ ਹੈ।
ਕਿਤੇ ਨਾ ਕਿਤੇ ਡਰ ਸੀ ਅਕਾਲੀ ਦਲ ਦੇ ਅੰਦਰ ਵੀ ਚੋਣਾਂ 'ਚ ਧੱਕਾ ਵੀ ਹੋ ਸਕਦਾ।
ਬਿਲਕੁਲ ਧੱਕਾ, ਕਿਉਂਕਿ ਬੀਬੀ ਜਿਹੜੀ ਕਹਿੰਦੀ ਸੀ ਮੈਨੂੰ ਕਿ ਮੈਂ MLA ਵਾਲੀ ਕੁਰਸੀ ਤੇ ਬੈਠੀ ਆ, ਤੇ ਬੀਬੀ ਜੇ ਸਾਨੂੰ ਕਹਿ ਰਹੀ ਸੀ ਤੁਹਾਡੇ ਕੋਲ ਉਮੀਦਵਾਰ ਨਹੀਂ, ਮੈਂ ਪੁੱਛਣਾ ਚਾਹੁੰਦਾ ਬੀਬੀ ਨੂੰ ਕਿ ਤੁਸੀਂ, ਮੈਂ ਉਹਨੂੰ ਇਹ ਉਹਦਾ ਵੀ ਸਵਾਲ ਇਹ ਕੀਤਾ ਸੀ ਕਿ ਬੀਬੀ ਜੀ, ਤੁਸੀਂ ਆਮ ਆਦਮੀ ਦੇ MLA ਦੀ ਬਣ ਕੇ ਕੁਰਸੀ ਤੇ ਬੈਠੇ ਹੋ ਕਿ ਜਾਂ ਕੋਈ ਅਫਸਰ ਕੁਰਸੀ ਤੇ ਬੈਠਾ ਹੈ? ਕਿਉਂਕਿ ਬੀਬੀ ਬਿਲਕੁਲ ਆਮ ਆਦਮੀ ਦਾ ਇੱਕ ਵਰਕਰ ਲੀਡਰ ਬਣ ਕੇ ਕੁਰਸੀ ਤੇ ਬੈਠ ਕੇ ਸਾਨੂੰ ਸੰਬੋਧਨ ਕਰ ਰਹੀ ਸੀ। ਸੋ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਹੈ, ਲੋਕਾਂ 'ਚ ਇਸ ਗੱਲ ਦੀ ਖੁਸ਼ੀ ਹੈ। ਓਕੇ। ਕਿ ਬਹੁਤ ਵੱਡਾ ਵਧੀਆ ਫੈਸਲਾ ਹੋਇਆ।
ਬਿਲਕੁਲ, ਮੱਖਣ ਸਿੰਘ ਲਾਲਕਾ ਨੇ ਪੰਜਾਬ ਰਾਜ ਚੋਣ ਕਮਿਸ਼ਨ ਦਾ ਫੈਸਲੇ ਦਾ ਸਵਾਗਤ ਕੀਤਾ ਹੈ ਕਿ ਵੱਡਾ ਐਕਸ਼ਨ BDPO ਨਾਭਾ ਤੇ ਲਿਆ ਗਿਆ ਤੇ ਹੋਰ ਅਧਿਕਾਰੀਆਂ ਨੂੰ ਵੀ ਕੰਨ ਹੋਏ ਨੇ, ਹੁਣ ਕਿਸੇ ਨਾਲ ਕੋਈ ਧੱਕਾਸ਼ਾਹੀ ਨਹੀਂ ਹੋ ਸਕੇਗੀ, ਕਿਉਂਕਿ ਚੋਣ ਕਮਿਸ਼ਨ ਕਿਤੇ ਨਾ ਕਿਤੇ ਸਖਤ ਨਜ਼ਰ ਆ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।